ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਸਾਰਿਆਂ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਨੂੰ ਵੀ ਤਹਿ ਦਿਲੋਂ ਸਵਾਗਤ ਹੈ। ਦੋਸਤੋ, ਅੱਜ ਫੇਰ ਇੱਕ ਨਵੀਂ ਵੀਡੀਓ ਨਾਲ ਨਵੇਂ ਜਾਨਵਰ ਨਾਲ ਹਾਜ਼ਰ ਹੋਏ ਆ। ਵੀਡੀਓ ਪਾਉਣ ਵਿੱਚ ਥੋੜ੍ਹੀ ਦੇਰੀ ਹੋ ਗਈ, ਤਬੀਅਤ ਸਿਹਤ ਪੂਰਾ ਸੈੱਟ ਨਹੀਂ ਸੀ, ਮੌਸਮ ਬਦਲਦਾ, ਜ਼ੁਕਾਮ ਜ਼ੁਕੂਮ ਹੋਣ ਨਾਲ ਹੈ ਨਾ, ਤਾਂ ਤੁਹਾਨੂੰ ਵੀਡੀਓ ਵਿੱਚ ਆਵਾਜ਼ ਤੋਂ ਵੀ ਪਤਾ ਚੱਲਦਾ, ਮਾਫੀ ਚਾਹੁੰਦੇ, ਪਰ ਫਿਰ ਵੀ ਸੋਚਿਆ ਯਾਰ ਤੁਹਾਡੇ ਲਈ ਰੋਜ਼ਾਨਾ ਇੱਕ ਵੀਡੀਓ ਦਾ ਜਦੋਂ ਆਪਾਂ ਵਾਅਦਾ ਕੀਤਾ ਇੱਕ ਵੀਡੀਓ ਤਾਂ ਪਾਈਏ। ਅਤੇ ਦੋਸਤੋ, ਮੈਂ ਵੀਡੀਓ ਤਾਂ ਰੋਜ਼ ਚਲੋ ਇੱਕ ਅੱਧੀ ਪੈਂਦੀ ਰਹਿੰਦੀ ਆ, ਅੱਜ ਸ਼ਾਮ ਨੂੰ ਆਪਾਂ ਟਰਾਈ ਕਰਾਂਗੇ ਜੇ ਬਲੌਗ ਪੈ ਜੇ। ਉਹ ਆਪਣੇ ਕੋਲ ਚਾਲੀ ਪੰਤਾਲੀ ਜਾਨਵਰ ਖੜ੍ਹੇ ਆ ਜੀ, ਤਾਂ ਜੋ ਤੁਹਾਨੂੰ ਸਾਰਿਆਂ ਨੂੰ ਇੱਕ ਵੀਡੀਓ 'ਚ ਹੀ ਜਾਨਵਰ ਦਿਖ ਜਾਣ। ਅਤੇ ਚੰਗੇ ਜਾਨਵਰ ਹਾਈਟ ਵਾਲੇ ਵੀ ਖੜ੍ਹੇ ਆ, ਦਰਮਿਆਨੇ ਵੀ ਖੜ੍ਹੇ ਆ, ਸਾਰੇ ਤਰ੍ਹਾਂ ਦਾ ਜਾਨਵਰ ਖੜ੍ਹਾ ਆਪਣੇ ਕੋਲ। ਤਾਂ ਉਹ ਬਲੌਗ ਪਾਉਣ ਦਾ ਬਸ ਇਹੀ ਮਤਲਬ ਹੋਊ ਵੀ ਸਾਰੇ ਜਾਨਵਰ ਇੱਕ ਵਾਰ ਤੁਹਾਡੀ ਨਜ਼ਰ ਹੇਠਾਂ ਹੀ ਲੰਘ ਜਾਣ ਤਾਂ ਬੰਦੇ ਨੂੰ ਦੇਖਣਾ ਜਾਂ ਫੋਨ 'ਤੇ ਡਿਟੇਲ ਲੈਣ ਬਾਰੇ ਸੌਖਾ ਹੋ ਜਾਂਦਾ। ਉਹਦੇ ਨਾਲ ਇਹ ਫਾਇਦਾ ਹੋ ਜਾਂਦਾ, ਤੁਹਾਨੂੰ ਜਿਹੋ ਜਿਹਾ ਜਾਨਵਰ ਜੇ ਚਾਹੀਦਾ ਹੋਇਆ ਉਸ ਮਤਲਬ ਦਾ ਆਪਣੇ ਕੋਲ ਜਾਨਵਰ ਹੋਇਆ ਤਾਂ ਤੁਹਾਨੂੰ ਆਉਣਾ ਵੀ ਸੌਖਾ ਹੋ ਜੂ। ਅਤੇ ਬਾਕੀ ਨੰਬਰ ਤਾਂ ਆਪਣੇ ਦਿੱਤੇ ਹੁੰਦੇ, ਤੁਸੀਂ ਡਿਟੇਲ ਉਹ ਨੰਬਰਾਂ 'ਤੇ ਲੈ ਹੀ ਲੈਣੀ ਆ। ਅਤੇ ਡਿਟੇਲ ਤੋਂ ਬਾਅਦ ਜੇ ਤੁਹਾਡੇ ਰੇਟ ਜੇਬ ਅਨੁਸਾਰ ਬਹਿੰਦਾ ਹੋਇਆ, ਫਿੱਟ ਬਹਿੰਦਾ ਹੋਇਆ, ਤਾਂ ਆ ਕੇ ਤੁਸੀਂ ਸਾਰਾ ਪਤਾ ਲੈ ਲਓ। ਅਤੇ ਚਲੋ ਦੋਸਤੋ, ਬੇਨਤੀ ਇੰਨੀ ਕੁ ਵੀ ਚੈਨਲ ਸਬਸਕ੍ਰਾਈਬ ਕਰ ਲਓ, ਚੱਲਦੀ ਚੱਲਦੀ ਵੀਡੀਓ ਲਾਈਕ ਕਮੈਂਟ ਸ਼ੇਅਰ ਕਰ ਦਿਓ ਅਤੇ ਕਮੈਂਟਾਂ 'ਚ ਦੱਸਿਓ ਜਾਨਵਰ ਕਿਵੇਂ ਦਾ ਲੱਗਿਆ। ਅਤੇ ਹੁਣ ਆਪਾਂ ਜਿਹੜੇ ਜਾਨਵਰ ਦੀ ਵੀਡੀਓ ਪਾਉਂਦੇ ਆ ਉਹਦੀ ਡਿਟੇਲ ਵੀ ਤੁਹਾਨੂੰ ਦੇ ਦਈਏ ਸਾਰੀ। ਦੋਸਤੋ, ਜਿਹੜਾ ਵਛੇਰਾ ਜੀ ਮਾਰਵਾੜੀ, ਪਹਿਲਾਂ ਮੈਂ ਦੱਸਦਾ ਵੀ ਇਹ ਵਛੇਰਾ ਲਿਆਂਦਾ ਬਹੁਤ ਚੰਗਾ ਚੌਕੜਾ ਵਛੇਰਾ, ਸਾਢੇ ਤਿੰਨ ਮਹੀਨਿਆਂ ਦਾ ਹੋਇਆ ਹਜੇ, ਪਰ ਹਾਈਟ ਹੁਈਟ ਬਹੁਤ ਸੋਹਣੀ ਕੱਢ ਰਿਹਾ, ਹਾਈਟ ਹੁਈਟ ਸੋਹਣੀ ਲਿਜਾ ਰਿਹਾ। ਦੋ ਪੈਰ ਚਿੱਟੇ ਤੇ ਮੱਥੇ ਫੁੱਲ ਆ। ਬੈੱਡ ਬਾਡੀ ਜਿਹੜੀ ਬਣਤਰਾਂ ਬਰੀਕੀਆਂ ਸਾਰੀਆਂ ਤੁਸੀਂ ਆਪਦੇ ਆਪ ਹੀ ਦੇਖ ਲੈਣੀ, ਮੈਨੂੰ ਤਾਂ ਜ਼ਿਆਦਾ ਦੱਸਣ ਦੀ ਲੋੜ ਨਹੀਂ। ਵਛੇਰੇ 'ਤੇ ਰੱਸਾ ਨਵਾਂ ਹੀ ਪਿਆ, ਇਸ ਵਜ੍ਹਾ ਨਾਲ ਥੋੜ੍ਹਾ ਜਿਹਾ ਤੁਰਨ ਵਿੱਚ ਉਹਨੂੰ ਪਰੇਸ਼ਾਨੀ ਆਉਂਦੀ ਸੀ, ਕਿਉਂ ਰੱਸੇ ਨਾਲ ਜਿਹੜੇ ਜਾਨਵਰ ਨੂੰ ਤੁਰਨਾ ਨਹੀਂ ਆਉਂਦਾ ਤਾਂ ਉਹਨੂੰ ਸੋ ਹੋਲਡਰ ਨਾਲ ਤੁਰਨਾ ਬਹੁਤ ਔਖਾ ਹੋ ਜਾਂਦਾ। ਅਤੇ ਬਾਕੀ ਫੇਰ ਵੀ ਬੱਚੇ ਨੇ ਆਪਦੇ ਆਪ ਨੂੰ ਬਹੁਤ ਸੋਹਣਾ ਦਿਖਾਇਆ। ਅਤੇ ਉਮਰ ਤਾਂ ਦੋਸਤੋ ਜਿਵੇਂ ਤੁਹਾਨੂੰ ਦੱਸ ਹੀ ਦਿੱਤੀ ਸਾਢੇ ਤਿੰਨ ਚਾਰ ਮਹੀਨਿਆਂ ਦਾ। ਅਤੇ ਇਹ ਹਰਸ਼ਵਰਧਨ ਦਾ ਜੋ ਬਾਬਾ ਬਾਲਕ ਦਾਸ ਦੇ ਕੋਲ ਅਲਵਰ ਵਾਲਿਆਂ ਕੋਲ ਹਰਸ਼ਵਰਧਨ ਘੋੜਾ, ਉਹਦਾ ਪੋਤਾ ਦੋਸਤੋ। ਸੋ ਲੈ ਚੰਗੀ ਲੈਣ, ਤੁਫਾਨ ਦਾ ਪੜਪੋਤਾ ਆ ਗਿਆ, ਹਰਸ਼ਵਰਧਨ ਦਾ ਪੋਤਾ ਆ ਗਿਆ। ਮਾਂ ਵੀ ਇਹਦੀ ਬਹੁਤ ਚੰਗੀ ਸੀ ਦੋਸਤੋ। ਇਹਦੇ ਪਿਓ ਦਾ ਵੀ ਆਪਾਂ ਨੂੰ ਨਾ ਪਤਾ, ਮੈਨੂੰ ਹੁਣ ਫਿਲਹਾਲ ਵੀਡੀਓ ਬਣਾਉਂਦੇ ਨੂੰ ਚੇਤਾ ਨਹੀਂ ਆ ਰਿਹਾ। ਅਤੇ ਜਦੋਂ ਨੂੰ ਤੁਸੀਂ ਵੀਡੀਓ ਦੇਖਣੀ ਹੈ ਜਾਂ ਤੁਸੀਂ ਮੈਨੂੰ ਫੋਨ 'ਤੇ ਇਹਦੇ ਡਿਟੇਲ ਪੁੱਛੋਗੇ ਤਾਂ ਉਦੋਂ ਨੂੰ ਆਪਾਂ ਘੋੜੇ ਦਾ ਮੈਂ ਤੁਹਾਨੂੰ ਦੁਬਾਰਾ ਨਾਂ ਪੁੱਛ ਕੇ ਵੀ ਦੱਸ ਦੂੰ। ਜਿਹੜੀ ਮਾਂ ਮਾਂ ਵੀ ਬਹੁਤ ਚੰਗੀ ਹਾਈਟ ਦੀ, ਮੱਥੇ ਫੁੱਲ ਦੀ, ਬਾਹਠ ਇੰਚ ਦੀ ਘੋੜੀ ਸੀ। ਮਾਂ ਨਾਲੋਂ ਦੁੱਧੋਂ ਟੁੱਟ ਕੇ ਆਇਆ ਦੋਸਤੋ। ਅਤੇ ਦੋ ਪੈਰ ਕ੍ਰੋਸ ਹੈ ਇਹਦੇ, ਚਿੱਟੇ ਮੱਥੇ ਫੁੱਲ ਆ, ਬਾਲ ਭੁਰੀਆਂ ਵੱਲੋਂ ਸਾਫ਼ ਆ, ਖੜਨੇ ਖੁੜਨੇ ਆ ਬਹੁਤ ਚੰਗਾ।
ਘੋੜਾ ਚੰਗਾ ਬਣੂ, ਕਿਉਂ ਜਿਹੜਾ ਛੋਟੀ ਉਮਰ ਵਿੱਚ ਹੀ ਬੱਚਾ ਆਪਦੇ ਆਪ ਨੂੰ ਧੌਣ ਚੱਕ ਕੇ ਦਿਖਾਉਣ ਲੱਗ ਗਏ ਹੈ ਨਾ, ਤਾਂ ਉਹਨੂੰ ਉਹਦਾ ਆਪਾਂ ਵੀ ਅੰਦਾਜ਼ਾ ਲਾ ਸਕਦੇ ਵੀ ਕਿੰਨਾ ਚੰਗਾ ਬਣੂ। ਕਿਉਂਕਿ ਸਾਢੇ ਤਿੰਨ ਚਾਰ ਮਹੀਨੇ ਦੀ ਉਮਰ ਵਿੱਚ ਤਾਂ ਜਾਨਵਰ ਨੂੰ ਤੁਰਨਾ ਦਾ ਜਿਵੇਂ ਇਹਨੂੰ ਵੀ ਨਹੀਂ ਹਜੇ ਚੱਜ ਨਾਲ ਪਤਾ, ਅਤੇ ਖੜ੍ਹਨਾ ਬਹੁਤ ਵੱਡੀ ਗੱਲ ਹੋ ਜਾਂਦੀ ਹੈ, ਖੜ੍ਹ ਕੇ ਦਿਖਾਉਣਾ। ਅਤੇ ਬੱਚਾ ਆਪਦੇ ਆਪ ਨੂੰ ਦਿਖਾਉਂਦਾ, ਗਰਦਨ ਗੁਰਦਨ ਦਾ ਜੋ ਕੁੰਡ ਕੁੰਡ ਆ ਉਹ ਵੀ ਚੰਗਾ, ਬਾਕੀ ਕੰਨ ਬਹੁਤ ਛੋਟਾ, ਕੁੰਡੀ ਵਾਲਾ ਕੰਨ ਆ, ਨਿੱਕਾ ਨਿੱਕਾ ਕੰਨ ਆ। ਅਤੇ ਜਿਹੜੀ ਮੇਨ ਗੱਲ ਆ, ਬਾਲ ਭੌਰੀਆਂ ਦਾ ਸਾਫ ਆ। ਬਾਲ ਭੌਰੀਆਂ ਦੇ ਨਾਲ ਨਾਲ ਆਪਾਂ ਖਾਨਦਾਨ ਬਾਰੇ ਤਾਂ ਮੈਂ ਤੁਹਾਨੂੰ ਦੱਸਤਾ, ਖਾਨਦਾਨ ਹੋਣਾ ਬਹੁਤ ਜ਼ਰੂਰੀ ਆ। ਆਪਾਂ ਨੂੰ ਪਤਾ ਹੁੰਦਾ ਵੀ ਇਹ ਖਾਨਦਾਨ ਕਿਉਂ ਅਗਾਂਹ ਜਾ ਕੇ ਇਹਨੇ ਬਰੀਡਿੰਗ ਕਰਨੀ, ਉਦੋਂ ਇਨ ਬਰੀਡਿੰਗ ਨਹੀਂ ਹੁੰਦੀ। ਮੰਨ ਲਓ ਜੇ ਆਪਾਂ ਨੂੰ ਘੋੜੇ ਦੇ ਖਾਨਦਾਨ ਦਾ ਬਹੁਤ ਵੱਡਾ ਰੋਲ ਹੋ ਜਾਂਦਾ, ਹਜੇ ਘੋੜੀਆਂ ਦਾ ਫੇਰ ਵੀ ਅਨਨੋਨ ਦਾ ਚੱਲ ਜਾਂਦਾ, ਘੋੜੇ ਨੇ ਬਰੀਡਿੰਗ ਕਰਨੀ ਤਾਂ ਉਸ ਦੀ ਲਾਈਨ ਦਾ ਹੋਣ ਦਾ ਬਹੁਤ ਜ਼ਿਆਦਾ ਰੋ ਰੋਲ ਹੁੰਦਾ ਵੀ ਉਹਦੀ ਲਾਈਨ ਦਾ ਪਤਾ ਹੋਵੇ। ਸੋ ਦੋਸਤੋ, ਹਰਸ਼ਵਰਧਨ ਦਾ ਪੋਤਾ ਆ ਗਿਆ, ਤੂਫਾਨ ਲਾਈਨ 'ਚੋਂ ਆ ਗਿਆ ਅਤੇ ਭਾਅ ਪੜਤੇ ਵਾਲਾ, ਜਾਇਜ਼ ਰੇਟ ਵਾਲਾ। ਸੋ ਜੇ ਕੋਈ ਭਰਾ ਘੋੜਾ ਸਾਂਭਣ ਵਾਸਤੇ ਜਾਂ ਆਪਦੇ ਬੱਚੇ ਨੂੰ ਸ਼ੌਂਕ ਲਾਉਣ ਵਾਸਤੇ ਘੱਟ ਪੈਸੇ ਚੰਗੀ ਲਾਈਨ ਦਾ ਵਛੇਰਾ ਖਰੀਦਣਾ ਚਾਹੁੰਦਾ ਹੈ, ਦੇਖੋ ਖੜ੍ਹਨੀ ਖੁੜਨੀ ਤੁਸੀਂ ਆਪ ਹੀ ਨਜ਼ਰ ਮਾਰ ਸਕਦੇ। ਜੇ ਕੋਈ ਥੋੜ੍ਹੇ ਪੈਸਿਆਂ 'ਚ ਚੰਗਾ ਵਛੇਰਾ ਖਰੀਦਣ ਦਾ ਚਾਹਵਾਨ ਹੋਇਆ ਤਾਂ ਆਪਦੇ ਛੋਟੇ ਭਰਾ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਇੱਕ ਵਾਰ ਫੋਨ ਲਾ ਕੇ ਡਿਟੇਲ ਜ਼ਰੂਰ ਪੁੱਛੋ, ਜਿੱਥੋਂ ਦਾ ਮੇਰਾ ਅੰਦਾਜ਼ਾ ਤੁਹਾਡੀ ਰੇਂਜ ਵਿੱਚ ਇਹਨੇ ਬਹਿ ਹੀ ਜਾਣਾ। ਅਤੇ ਬਾਕੀ ਰੰਗ ਰੁੰਗ ਹਜੇ ਤਾਂ ਇਹਦੀ ਦੁੱਧ ਲੂੰ ਹੀ ਝਾੜਦੀ ਹੈ ਦੋਸਤ, ਮੂੰਹ ਆ ਕੇ ਪੱਟਿਓ, ਤੁਹਾਨੂੰ ਆਪ ਨੂੰ ਪਤਾ ਚੱਲੂ ਵੀ ਹਾਂ ਉਮਰ ਵਾਕਈ ਇਹਦੀ ਸਾਢੇ ਤਿੰਨ ਚਾਰ ਮਹੀਨੇ। ਅਤੇ ਬਾਕੀ ਆਪਾਂ ਦਿਖਾਉਣ ਵਾਲੇ ਪਾਸਿਓਂ ਕੋਈ ਕਮੀ ਪੇਸ਼ੀ ਛੱਡੀ ਨਹੀਂ ਦੋਸਤੋ। ਜੇ ਫੇਰ ਵੀ ਕੋਈ ਕਮੀ ਪੇਸ਼ੀ ਰਹਿੰਦੀ ਹੋਈ ਤਾਂ ਮਾਫੀ ਚਾਹੁੰਦੇ ਆ, ਅੱਗੇ ਤੋਂ ਉਹ ਵੀ ਕੱਢਾਂ। ਕਮੈਂਟਾਂ ਵਿੱਚ ਜ਼ਰੂਰ ਦੱਸਿਓ ਵੀ ਕਿਹੜਾ ਐਂਗਲ ਰਹਿੰਦਾ ਜਾਂ ਕਿਹੜਾ ਆਪਾਂ ਕੋਈ ਹੈ ਨਾ ਕਮੀ ਪੇਸ਼ੀ ਹੋਈ ਵੀਡੀਓ 'ਚ, ਉਹ ਦੱਸ ਦਿਓ, ਆਪਾਂ ਅਗਲੀ ਵਾਰ ਤੋਂ ਪੂਰੀ ਕਰਨ ਦੀ ਟਰਾਈ ਕਰਾਂਗੇ। ਸੋ ਦੋਸਤੋ, ਫੇਰ ਬੇਨਤੀ ਹੈ ਵੀ ਜਿਹੜੇ ਭਰਾ ਇਹ ਬੱਚਾ ਖਰੀਦਣਾ ਚਾਹੁੰਦੇ ਹੋਏ ਤਾਂ ਨੰਬਰ ਉੱਪਰ ਚੱਲੀ ਜਾਂਦੇ ਆ, ਇਹ ਨੰਬਰਾਂ 'ਤੇ ਫੋਨ ਲਾ ਲਿਓ ਅਤੇ ਲਾਈਕ ਕਮੈਂਟ ਜ਼ਰੂਰ ਕਰਿਓ, ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਮਿਲਦੇ ਆਪਾਂ ਜਲਦੀ ਨਵੀਂ ਵੀਡੀਓ ਨਾਲ। ਨੰਬਰ ਕਰ ਲਿਓ ਨੋਟ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਣਾਨਵੇਂ ਜ਼ੀਰੋ ਸਤਾਰਾਂ, ਇਹ ਦੋ ਨੰਬਰ ਹੈ ਦੋਸਤੋ। ਇਹ ਹੋਰ ਡਿਟੇਲ ਲੈਣੀ ਹੋਈ ਤਾਂ ਇਹ ਇਸ ਵੀਡੀਓ ਦੇ ਹੇਠਾਂ ਕਮੈਂਟਾਂ ਵਿੱਚ ਵੀ ਤੁਸੀਂ ਪੁੱਛ ਸਕਦੇ ਜਾਂ ਫੋਨ ਲਾ ਲਿਓ। ਮਿਲਦੇ ਜਲਦ ਨਵੀਂ ਵੀਡੀਓ ਨਾਲ, ਬਹੁਤ ਬਹੁਤ ਧੰਨਵਾਦ।